ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂਵਾਲੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਰੀਦਕੋਟ ਆ ਗਿਆ। ਤੇ ਮੋਰਾਂਵਾਲੀ ਨਗਰ ਦੇ ਵਿੱਚੋਂ ਕਾਕੇ ਦੇ ਘਰੋਂ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਵੀ ਇੱਕ ਝੋਟੀ ਵਿਖਾਉਣ ਲੱਗੇ ਆ। ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ, ਸਾਰਾ ਲੇਖਾ ਜੋਖਾ ਆਪਾਂ ਪੁੱਛਦੇ ਆ। ਜੁੜਿਓ ਐਂਡ ਤੱਕ, ਜਿਹੜੇ ਭਰਾ ਦੇ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਗੁਰਸਾਹਿਬ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਠਾਕ ਆ?
ਹੋਰ ਸੁਣਾ?
ਸਿਹਤਾਂ ਠੀਕ ਹੈ ਜੀ?
ਮੇਰਾ ਮੇਰਾ ਸਤਿਗੁਰ ਦੀਆਂ, ਤੂੰ ਸੁਣਾ?
ਚਲੋ ਕਿਰਪਾ ਹੀ ਚਾਹੀਦੀ। ਹਾਂ ਬਸ ਵਧੀਆ, ਕਿਰਪਾ ਵਾਹਿਗੁਰੂ, ਚੜ੍ਹਦੀ ਕਲਾ, ਚੜ੍ਹਦੀ।
ਚੜ੍ਹਦੀ ਕਲਾ ਨਾ? ਆਪਣਾ ਐਡਰੈਸ ਦੇ ਦਈਏ,
ਐਡਰੈਸ ਪਿੰਡ ਮੋਰਾਂਵਾਲੀ, ਜ਼ਿਲ੍ਹਾ ਫਰੀਦਕੋਟ ਜੀ।
ਨੰਬਰ ਕਿਹੜਾ ਲਾਈਏ?
ਨੰਬਰ ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ ਹਨਾ? ਇਹਦੇ ਤੇ ਕਰ ਲੈ ਸੰਪਰਕ, ਕਾਕੇ ਚੇਅਰਮੈਨ ਦਾ ਜੀ।
ਹਾਂ, ਕਾਕੇ ਦਾ ਕਾਕੇ ਦਾ ਨੰਬਰ ਆ।
ਹਾਂ, ਆਪਣੇ ਕਾਕੇ ਦਾ, ਕਿਤੇ ਚੇਅਰਮੈਨ ਨਾ ਲਾ ਲਿਓ ਕਿ ਮੁੱਦਕੀ ਵਾਲੇ ਨੂੰ, ਹਨਾ?
ਹਾਂ,
ਤੇ ਇਹ ਝੋਟੀ ਆਪਣੀ ਗੁਰਸਾਹਿਬ ਕਿਹੜਾ ਸੂਆ ਮਾਲਕਾਂ ਨੇ ਦੱਸੀ ਸੂਈ?
ਸੂਆ ਤਾਂ ਉਹ ਤਾਂ ਤੀਜਾ ਕਹਿੰਦੇ ਆ ਵੀਰ ਯਾਰ, ਅਗਲਾ ਦੂਜਾ ਵੀ ਕਹਿ ਸਕਦਾ ਆਪਾਂ ਕਹਿਣਾ ਹੋਵੇ ਤਾਂ।
ਠੀਕ ਆ, ਹਾਂ, ਤੀਜਾ ਸੂਆ ਸੂਈ ਆ।
ਹਾਂ,
ਕਦੋਂ ਸੂਈ ਤੇ ਕਿੰਨਾ ਕੁ ਦੁੱਧ ਆ?
ਹੋ ਗਏ ਇਹਨੂੰ ਅੱਠ ਤੋਂ ਦਸ ਦਿਨ ਦੇ ਵਿੱਚ ਵਿੱਚ ਸੂਈ ਨੂੰ ਹੋ ਗਏ ਆ।
ਅੱਛਾ, ਹਫ਼ਤੇ ਤੋਂ ਦਸਾਂ ਦਿਨਾਂ ਦੀ ਸੂਈ ਆ।
ਹਾਂ,
ਓਕੇ, ਧਾਰਾਂ ਕਿੰਨੀਆਂ ਕਾ?
ਧਾਰਾਂ ਅੱਠ ਅੱਠ ਕੁ ਲੀਟਰ ਦੁੱਧ ਹੁਣ ਹੈਗਾ ਜਿਹੜਾ ਚੋ ਲੈਣਾ।
ਅੱਠ ਹੈਗਾ। ਕਿੰਨਾ ਦੇ ਦੂਗੀ ਦੁੱਧ ਜੇ ਚੰਗੀ ਵਧੀਆ ਅਗਲਾ ਸੰਭਾਈ ਕਰਦਾ?
ਦੁੱਧ ਤਾਂ ਉਹ ਮਗਰਲੇ ਸੂਏ ਤੋਂ ਕਹਿੰਦੇ ਸੀ ਦਸ ਗਿਆਰਾਂ ਚੋਇਆ, ਹੁਣ ਤਾਂ ਪਾਏ ਨਾਲ ਆ, ਕਿਉਂਕਿ ਇਹਦਾ ਖਾੜੀ ਹਜੇ ਤੁਰਿਆ ਨਹੀਂ ਗਾ।
ਹਾਂ, ਹੁਣ ਮੰਨ ਕੇ ਚੱਲ ਅੱਠ ਲੀਟਰ ਹਫ਼ਤੇ ਤੋਂ ਦਸਾਂ ਦਿਨਾਂ ਦੀ ਸੂਈ ਥੱਲੇ।
ਲੇਟੀ ਲੂਟੀ ਪਾਵਾਂਗੇ। ਹਾਂ, ਹੁਣ ਅਗਲਾ ਆਪਦਾ ਅੱਠ ਲੀਟਰ ਚੋ ਕੇ ਭਾਵੇਂ ਦੋ ਟਾਈਮ ਤਿੰਨ ਟਾਈਮ ਲਿਆ ਸਕਦਾ।
ਚੋਣ ਚਾਣ ਵਿਰਲ ਵੁਰਲ ਚੰਗੀ ਆ, ਹਨਾ?
ਹਾਂ, ਥੱਲੋਂ ਬਹੁਤ ਚੰਗੀ ਆ।
ਓਕੇ, ਬੱਚਾ ਆ ਗਿਆ ਕੱਟਾ।
ਮਗਰ ਕੱਟਾ।
ਠੀਕ ਆ, ਤੋਰ ਕਰਾ ਚੈੱਕ ਇਹਦੀ ਮੇਰਾ ਭਰਾ ਕਰਾ ਕੱਢ ਬਾਹਰ। ਲੈ ਵੀ ਸੱਜਣੋ, ਝੋਟੀ ਤੁਸੀਂ ਦੂਜਾ ਲਾ ਲਿਓ, ਵੀਰ ਕਹਿੰਦਾ ਤੁਸੀਂ ਤੀਜਾ ਲਾ ਲਿਓ, ਮਾਲਕਾਂ ਨੇ ਤੀਸਰਾ ਸੂਆ ਦੱਸੀ ਆ। ਲੈ ਬਈ ਭਾਂਡੇ ਦਾ ਗੈਸ ਲਾ ਲਓ, ਵੇਖੋ ਚੋਣ ਚਾਣ ਵੀਰ ਕਹਿੰਦਾ ਹੈ ਓਕੇ ਰਿਪੋਰਟ ਆ।
ਕੱਢਾ ਬਾਹਰ ਨੂੰ।
ਮਗਰ ਕੱਟਾ, ਅੱਠ ਲੀਟਰ ਧਾਰਾਂ ਇਹਦੇ ਕੋਲੇ ਬੱਚੇ ਦੇ ਜਾਂਦੀ ਆ ਸੱਜਣੋ, ਕਿਉਂਕਿ ਤਾਜੀ ਮੈਂਹ ਆ ਤੇ ਜਾਣੀ ਵੀ ਚਾਹੀਦੀ ਆ। ਇਹ ਆਹ ਵੇਖੋ, ਮਗਰੋਂ ਸਫਾਈਆਂ ਸਫੂਈਆਂ ਚੈੱਕ ਕਰ ਲਓ। ਇੱਕ ਹੀ ਹੈ, ਇਹੀ ਵਿਖਾ ਦਿਆਂਗੇ ਅੱਜ ਤੁਹਾਨੂੰ, ਬਾਕੀ ਅੱਗੇ ਤਿੰਨ ਤਿੰਨ ਚਾਰ ਚਾਰ।
ਦੂਜੀ ਕੱਚੀ ਆ, ਨਹੀਂ ਤਾਂ ਉਹ ਵੀ ਦਿਖਾ ਦਿੰਦਾ।
ਠੀਕ ਆ, ਆਹ ਝੋਟੀ ਵੀਰ ਕਹਿੰਦਾ ਹਜੇ ਯਾਰ ਕੱਚੀ, ਪੰਦਰਾਂ ਤੋਂ ਵੀਹ ਦਿਨ ਹੀ ਲੈ ਜਾਣੇ ਨੇ, ਹਨਾ?
ਪੰਦਰਾਂ ਦਿਨਾਂ ਦੀ ਕੱਚੀ ਆ ਘੱਟੋ ਘੱਟ। ਲੈ ਜਾਣੇ।
ਓਕੇ ਓਕੇ, ਸੂਆ ਪਹਿਲਾਂ ਹੀ।
ਸੂਆ ਪਹਿਲਾ ਸੂਗੀ, ਬਹੁਤ ਵੱਡੀ ਵੱਡੀ ਆ।
ਹਾਂ, ਕੱਦ ਕਾਠ ਬਹੁਤ ਚੰਗਾ, ਬਾਕੀ ਥਣ ਬਹੁਤ ਸੋਹਣਾ
ਬਾਕੀ ਜੈਲੀ ਬਹੁਤ ਆ।
ਓਕੇ, ਸੋਹਣਾ ਨਹੀਂ, ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਹੈ ਨਾ।
ਹੂੰ ਹੂੰ ਜਾਤ ਆ, ਮੋਹਰਾ ਨਸਲ ਦੀ ਆ, ਹਰਿਆਣੇ।
ਬਾਕੀ ਜਾਤ ਨਸਲ ਵਾਲੀ ਹੈ, ਇੱਕ ਰੰਗ ਕਾਲੀ। ਓਕੇ, ਚੱਲ ਜੇ ਕੋਈ ਭੈਣ ਭਰਾ ਫੋਨ ਲਾ ਕੇ ਪੁੱਛਣਾ ਚਾਹਵੇ ਪੁੱਛ ਸਕਦਾ ਕਾਕੇ ਨੂੰ, ਨੰਬਰ ਲਾ ਦਿਆਂਗੇ ਇਹਦੇ ਬਾਰੇ ਹਨਾ, ਵੀ ਕੀ ਰੇਟ ਆ ਜਾਂ ਕੀ ਗੱਲਬਾਤ।
ਹਾਂ, ਜੇ ਪੁੱਛਣਾ ਤਾਂ ਪੁੱਛ। ਹਾਂ, ਹਰਿਆਣੇ ਦੀ ਕੱਟੀ ਆ ਇਹ।
ਓਕੇ ਠੀਕ ਹੈ, ਇਹ ਘਰੇ ਤਿਆਰ ਨਹੀਂ ਕੀਤੀ?
ਹਾਂ, ਘਰੇ ਆ, ਘਰ ਦੀ ਕੱਟੀ ਆ ਇਹ।
ਓਕੇ, ਥਣ ਬਹੁਤ ਸੋਹਣਾ ਕੱਢਿਆ, ਜਿਉਂਦੀ ਰਵੇ ਕਰਮਾਂ ਵਾਲੀ। ਤੇ ਬਾਬਾ ਜੀ ਇਹਦਾ ਕੀ ਰੇਟ ਕਰਾਂਗੇ ਝੋਟੀ ਦਾ ਆਪਾਂ?
ਇਹਦਾ ਮੁੱਲ ਆਪਾਂ ਕਰਾਂਗੇ ਪਚਾਸੀ ਹਜ਼ਾਰ ਰੁਪਈਆ, ਬਸ ਮਾਨ ਤਾਨ ਹੋਊਗਾ।
ਠੀਕ ਆ, ਠੀਕ ਆ, ਧੰਨਵਾਦ।
ਠੀਕ।
ਇਹਦਾ ਰੇਟ ਕਰਾਂਗੇ ਪਚਾਸੀ ਹਜ਼ਾਰ ਰੁਪਈਆ ਤੇ ਆਏ ਭੈਣ ਭਰਾ ਦਾ ਮਾਨ ਤਾਨ ਕਿਰਾਇਆ ਭਾੜਾ ਛੱਡ ਦਿਆਂਗੇ।
ਹਾਂ, ਵਿੱਚੋਂ ਮਾਨ ਤਾਨ ਕਰੋ। ਹਾਂ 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 ਹਾਂ।
ਓਕੇ ਓਕੇ ਓਕੇ, ਚੋਣ ਚਾਣ ਦੀ ਸੌ ਦੀ ਸੌ ਆ, ਵੀ ਅੱਠ ਲੀਟਰ ਚਵਾ ਦਿਆਂਗੇ ਜਿਹੜਾ ਮਰਜ਼ੀ ਭੈਣ ਭਰਾ ਜੀ।
ਚੋ ਹਾਂ, ਚੋ ਦੀ ਛੱਡਣਾ ਤਾਂ ਛੱਡ ਲਾ।
ਧਾਰਾਂ ਵਿਖਾ ਹਾਂ ਦੋ ਦੋ ਮੈਂ ਤਾਂ ਨਾ।
ਹਾਂ,
ਲੈ ਵੀ ਸੱਜਣੋ, ਵੀਰ ਨੇ ਵੀ ਬੱਚਾ ਕਹਿਣ ਸਾਰ ਛੱਡਤਾ, ਉਹਦਾ ਵਿਖਾ ਹੀ ਦਿੰਨੇ ਆ। ਵੇਖਿਓ, ਪਸਮ ਲੈਣ ਦਿਓ, ਫਿਰ ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਚੈੱਕ ਕਰਾ ਦਿੰਨੇ ਆ। ਸੌ ਚੋਂ ਤੀਹ ਪੈਸੇ ਮੈਂ ਪਾਸ ਹੋ ਜਾਣੀ ਆ। ਰੇਟ ਜਾਇਜ਼ ਆ, ਪਚਾਸੀ ਹਜ਼ਾਰ ਆ, ਕਿਉਂਕਿ ਤਾਜੀ ਸੂਈ ਝੋਟੀ, ਸਿੰਗ ਵੀ ਚੰਗਾ, ਮਗਰ ਬੱਚਾ ਚੰਗਾ, ਤਾਜੀ ਆ। ਹਾਂ ਸੱਜਣੋ, ਪਸਮਾ ਵੀਰ ਨੇ ਕਰਾ ਕੇ ਬੱਚਾ ਬੰਨਤਾ ਤੇ ਮੈਂ ਆ ਗਈ ਆ ਕਿੱਲੇ ਠੋ ਕੰਮ। ਧਾਰਾਂ ਤੁਹਾਨੂੰ ਦੋ ਦੋ ਚੈੱਕ ਕਰਾ ਦਈਏ। ਲੈ ਵੇਖੋ, ਸੀਲ ਠੰਡੀ ਦਾ ਪਤਾ ਲੱਗ ਜਾਂਦਾ, ਥੋੜਾ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ। ਨਹੀਂ ਓਕੇ ਆ, ਚੋਣ ਤਾਂ ਜੱਟਾ ਚੰਗਾ ਹੈ ਨਾ, ਬਾਕੀ ਧਾਰ ਧੂਰ ਲੈਂਦੀ ਆ ਹਨਾ।
ਚੋਣ ਤਾਂ ਬਹੁਤ ਵਧੀਆ, ਬਹੁਤ ਵਧੀਆ।
ਓਕੇ, ਵੇਖੋ ਸੱਜਣੋ
ਆਲੇ ਅਗਲੇ ਦੀਆਂ।
ਅਗਲਿਆਂ ਦੀ ਚਵਾਈ ਵੇਖੀ, ਚੋਣਾ ਘੱਟ ਹੀ ਲੱਗਦਾ ਮੈਨੂੰ
ਮੈਂ ਤਾਂ ਵੱਡਾ ਹੀ ਚਾਹੁੰਦਾ, ਵੱਡਾ ਹੀ ਚਾਹੁੰਦਾ।
ਤਾਂ ਹੈਂ। ਓਕੇ,
ਚਾਹੇ ਚ ਛਿੱਟਾ ਲੱਗਦਾ।
ਵੇਖੋ ਸੱਜਣੋ।
ਉਸਮਾ ਤਾਂ ਬਹੁਤ ਵਧੀਆ ਕੱਢਿਆ ਹੈ।
ਹੂੰ।